ਆ ਗਏ ਵੀਰੇ, ਚੱਲ ਵਧੀਆ ਟਾਈਮ ਨਾਲ ਆ ਗਏ। ਆ ਗਏ ਵੀਰੇ, ਆ ਗਏ। ਨਾ ਨਾ ਵਧੀਆ।
ਘਰ ਕਿੱਥੇ ਤੇਰਾ ਹੈ?
ਇਹ ਵੀਰੇ ਇਹਦਾ ਆਧਾਰ ਕਾਰਡ ਨਿਕਲਿਆ ਤੇ ਚੋਂ।
ਕਿੱਥੇ ਰਹਿਣਾ ਵਾ? ਆ ਦੇਖ ਲਈ। ਖੜਾ ਹੋ ਜਾ, ਖੜਾ ਇੱਕ ਹੋਰ ਧਰੂੰਗਾ ਹੁਣ।
ਖੂਨ ਦਿਨੋਂ ਨੇ।
ਨਾ ਵੀਰੇ, ਨਾ।
ਓਏ ਇੱਕ ਮਿੰਟ ਵੀਰੇ, ਹੈਲੋ।
ਬਸ ਬਸ, ਰਹਿਣ ਦੇ, ਪਹਿਲਾਂ ਬਹੁਤ ਉਹ ਕਰਤਾ।
ਖੜਾ ਹੋ।
ਵੀਰੇ ਉੱਥੇ ਆਪਣਾ
ਮੁਗਲਾਂ ਵਾਲੀ ਗਲੀ, ਮੁਗਲਾਂ ਵਾਲੀ ਗਲੀ 'ਚ ਰਹਿੰਦਾ ਕੋਈ ਯਾਰ।
ਇਹਦੇ
ਆਧਾਰ ਕਾਰਡ ਨਿਕਲਿਆ ਇਹਦੇ ਬਾਪੂ ਦਾ ਯਾਰ।
ਇਹ ਬੇਦਖਲ ਕਰੋ।
ਇਹਦੇ ਬਾਪੂ ਦਾ ਆਧਾਰ ਕਾਰਡ ਪਿਆ ਇਹਦੇ ਵਿੱਚ।
ਇਹਦੇ ਬਾਪੂ ਦਾ ਆਧਾਰ ਕਾਰਡ ਆ, ਕਹਿੰਦੇ ਬਾਪੂ ਇਹਦਾ ਪੂਰਾ ਹੋ ਗਿਆ।
ਮੈਂ ਬੁਲਾ ਲਿਆ, ਆ ਗਿਆ, ਵੀ ਆ ਗਏ।
ਇਹਨੇ ਬੱਚਾ ਚੱਕਿਆ ਆਪਣਾ ਯਾਰ।
ਕਿਹਨੂੰ ਕਿਉਂ ਇਹ ਕਿਹੜਾ ਬੋਲਣ ਦੇ ਹਾਲਤ ਚ ਆ ਯਾਰ?
ਵੀਰੇ ਬੋਲ ਰਿਹਾ ਚੰਗਾ ਭਲਾ।
ਗਾਲਾਂ ਕੱਢਦਾ।
ਕਿਉਂ ਚੱਕੇ ਜਵਾਕ ਹੈ? ਕਿਉਂ ਚੱਕੇ ਜਵਾਕ?
ਹੁਣ ਤਾਂ ਠੀਕ ਸੀਗਾ, ਤੂੰ ਕੱਢ ਗਾਲ ਹੁਣ ਕੱਢ।
ਹੁਣ ਜੇ ਦੇਖ ਲਿਆ ਨੇ ਵੀ ਬੰਦੇ ਆ ਗਏ ਸਾਰੇ।
ਆ ਗੋਲੀਆਂ ਦੀ ਜੇਬ ਵੀਰੇ, ਗੋਲੀਆਂ ਨਿਕਲੀ ਜੇਬ ਚੋਂ।
ਜੇਬ ਚ ਕਾਗਜ਼ ਨਿਕਲੇ।
ਓਏ ਅੱਗੇ
ਮੇਰਾ ਪੋਤਾ ਸੀ ਜੀ।
ਤੁਹਾਡਾ ਪੋਤਾ ਸੀ?
ਹਾਂਜੀ।
ਇੱਕ ਮਿੰਟ।
ਕਿਸੇ ਦੇ ਘਰੇ ਵੜ ਗਿਆ ਸੀਗਾ ਇਹ, ਦੁਪਹਿਰੇ ਪੈਸੇ ਮੰਗਦਾ ਸੀ, ਚੋਰੀਆਂ ਕਰਦਾ ਸੀਗਾ।
ਔਨ ਕਰ।
ਇਹ ਮੇਰਾ ਪੋਤਾ ਆਇਆ ਸੀਗਾ ਇਹਨਾਂ ਦੇ ਨਾਲ, ਅਹ ਮੁੰਡੇ ਦੇ ਮਗਰ ਭੱਜਿਆ, ਮੈਂ ਫੜਨਾ ਹੀ ਜਾਨੂ, ਇਹ ਚੱਕ ਕੇ ਕੋਠੇ ਤੇ ਭੱਜ ਗਿਆ। ਸਾਡੇ ਦਾ ਸਾਰੇ ਮਹੱਲੇ ਰੌਲਾ ਪਾਇਆ ਤਾਂ ਮੇਰਾ ਪੋਤਾ ਖੋਇਆ ਮੈਨੇ। ਤਿੰਨ ਸਾਲ ਦਾ ਪੋਤਾ ਮੇਰਾ। ਇਹਦੇ ਕੋਲ ਤਾਂ ਛੁਰੀਆਂ ਨਾਲ ਖਬਰਾਂ ਮਾਰ ਦਿੰਦਾ ਹੈ।
ਕੋਈ ਨਾ ਕਰ।
ਲੈ ਜਾ ਕੇ ਉਹ ਮਾਰ ਰਹੇ ਨੇ ਮੈਨੂੰ, ਲੈ ਜਾਓ ਹਸਪੀਟਲ। ਆ ਮਾਰ ਰਹੇ ਆ ਜੋਲੀ ਆ, ਲੈ ਜਾਓ ਆ ਮਾਰ ਰਿਸ਼ਤੇਦਾਰ ਨੇ ਉਹ।
ਉਹ ਖੜ ਜਾ ਯਾਰ।
ਇਹਦਾ ਬੇਦਖਲ ਦਾ।
ਡਾਕਟਰ ਸਾਹਿਬ, ਤੁਸੀਂ ਮੇਰੀ ਦਵਾਈ ਦਾ ਇਲਾਜ ਕਰਾ ਦਿਓ, ਮੈਂ ਮਰ ਜੂਗਾ। ਆਹ ਦੇਖ ਲਓ, ਮੈਂ ਮਰ ਰਿਹਾ। ਆਹ ਮੇਰੇ ਕਾਕਾ ਲੈ ਕੇ ਜਾਓ ਜੀ ਮੈਨੂੰ।
ਆਇਆ ਜਿੱਥੇ ਹਸਪਤਾਲ ਲੈ ਕੇ ਚੱਲਿਆ, ਬਚਾ ਲਾਂਗੇ ਤੈਨੂੰ। ਮਰ ਜਾਏਗਾ ਇੱਥੇ,
ਨਾ ਕਰ, ਬਹਿ ਜਾ ਆਰਾਮ ਨਾਲ।
ਮਰ ਜਾਏਗਾ ਇੱਥੇ।
ਨਹੀਂ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਹਾਂ ਹਾਂ, ਲੈ ਮੈਂ ਫੜਿਆ, ਮੈਂ ਫੜਿਆ।
ਤੂੰ ਫੜ ਆ, ਐਂਬੂਲੈਂਸ ਨਾ ਪਾਇਓ ਬਾਕੀ।
ਉਹ ਨਹੀਂ ਮਰਦਾ।
ਇੱਥੇ ਹੀ ਰਹਿਣਾ ਹਿੰਮਤ ਨਗਰ ਜੀ ਜੀ।
ਕੀ ਹੋਇਆ ਕੀ ਸਾਰਾ?
ਇਹ ਮੇਰਾ ਪੋਤਾ ਜੀ ਆ ਜਵਾਕ ਨਾਲ ਖੇਡਣ ਆ ਗਿਆ, ਮੈਂ ਉਹਦੇ ਮਗਰ ਆਈ, ਮੈਂ ਕਿਹਾ ਵੀ ਇਹ ਮੁੰਡਾ ਅਹ, ਭੱਜਿਆ ਜਾ ਰਿਹਾ। ਇਹ ਨਾਲ ਦੀ ਨਾਲ ਕੋਠਾ ਟੱਪਿਆ, ਕੰਧ ਅੰਦਰ ਮੇਰੇ ਪੋਤੇ ਨੂੰ ਲੈ ਕੇ ਚਵਾਰੇ 'ਚ ਉੱਪਰ ਚੜ ਗਿਆ। ਉਹਨਾਂ ਨੇ ਨਿਆਣਿਆਂ ਨੇ ਕੂਕਰੋਲਾ ਪਾਇਆ ਤਾਂ ਇਹਨਾਂ ਨੇ ਮਹੱਲੇ ਦੇ ਮੁੰਡਿਆਂ ਨੇ ਸਾਰਿਆਂ ਨੇ ਖੋਇਆ ਇਹ ਤੋਂ।
ਮਤਲਬ ਬੱਚਾ ਚੱਕਣ ਲੱਗਿਆ ਸੀ?
ਚੱਕ ਕੇ ਲੈ ਗਿਆ ਉੱਪਰ।
ਲੈ ਗਿਆ ਸੀ।
ਲੈ ਚੱਕ ਕੇ ਲੈ ਗਿਆ, ਕਿਰਪਾਨ ਹੈ ਇਹਦੇ ਕੋਲ, ਕਰਤੀ ਮਸਾ ਖੋਇਆ ਸਾਨੇ ਮੇਰਾ ਪੋਤੇ ਤਾਂ ਵਿੱਚ ਵੀ ਬਹੁਤ ਐ ਡਰਿਆ ਪਿਆ, ਨਸ਼ਾ ਕਰਿਆ ਹੋਇਆ ਇਹਦਾ ਪੂਰਾ। ਇਹ ਅੱਜ ਦੁਪਹਿਰੇ ਦਾ ਹੀ ਫਿਰਦਾ ਇੱਥੇ ਚੋਰੀਆਂ ਕਰਦਾ।
ਨਹੀਂ, ਸਰਕਾਰ ਕਹਿੰਦੀ ਹੈ ਵੀ ਨਸ਼ਾ ਖਤਮ ਹੋ ਗਿਆ।
ਕੋਈ ਨਸ਼ਾ ਖਤਮ ਨਹੀਂ ਹੋਇਆ।
ਤੁਹਾਡੇ ਸਾਹਮਣੇ ਪਿਆ।
ਹਾਂ, ਨੀਰਾ ਨਸ਼ਾ ਕਰ ਰਿਹਾ ਇਹ। ਸਾਡੇ ਜੇ ਮੁੰਡੇ ਨੂੰ ਕੁਛ ਹੋਇਆ, ਕੱਲਾ ਮੇਰਾ ਪੋਤਾ ਸੀਗਾ।
ਪੁਲਿਸ ਆਈ ਨਹੀਂ ਹਾਲੇ ਤੱਕ?
ਪੁਲਿਸ ਕੋਈ ਨਹੀਂ ਆਈ ਉਰੇ ਤੱਕ ਹਲੇ ਤੱਕ।
ਆ ਰਹੇ ਨੇ, ਆ ਰਹੇ ਨੇ ਜੀ, ਆ ਰਹੇ ਨੇ।
ਭਾਜੀ, ਮੇਰੀ ਗੱਲ ਸੁਣੋ, ਮੈਂ ਤਾਂ
ਜਿਹੇ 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 ਦਾਅਵੇ ਕਰੇ ਹੋਏ ਨੇ, ਕੰਮ ਨਿਕੰਮੇ ਹੀ ਨੇ।
ਨਹੀਂ, ਸਰਕਾਰ
ਸਰਕਾਰਾਂ ਦੇ। ਕਾਹਦਾ ਦੇਖ ਲਓ, ਸਾਹਮਣੇ ਬੈਠੇ ਨੇ। ਹੁਣ ਉਹ ਕੰਮ ਹੋ ਗਿਆ, ਕਹਿੰਦੇ ਜਵਾਕਾਂ ਨੂੰ ਅੰਦਰੇ ਤਾਲੇ ਲਾ ਕੇ ਰੱਖੋ, ਬਾਹਰ ਨਾ ਨਿਕਲੋ। ਅਸੀਂ ਸ਼ਰੇਆਮ ਚੱਕਣ ਵਾਲੇ ਫਿਰ ਰਹੇ ਆ, ਆ ਤੁਹਾਡੇ ਸਾਹਮਣੇ ਸ਼ਰੇਆਮ ਫਿਰ ਰਹੇ ਨੇ।
ਇਹ ਕੱਲਾ ਸੀ ਕਿ ਨਾਲ?
ਕੱਲਾ ਹੀ ਸੀਗਾ, ਦਸ ਕੱਲਾ ਰਿਹਾ। ਹੁਣ ਪਤਾ ਨਹੀਂ ਕੀ ਕਹਿ ਰਿਹਾ, ਮੈਂ ਕਿਹਦੇ ਨਾਲ ਆ, ਕੀ ਆ, ਨਾਲੇ ਲੋਕਲ ਹੈ। ਤੇ ਸਭ ਤੋਂ ਵੱਡੀ ਗੱਲ ਮੈਂ ਨਾਭੇ ਨਿਵਾਸੀਆਂ ਨੂੰ ਕਹਿਣਾ ਚਾਹਣਾ, ਆਪਦੇ ਨਿਆਣੇ ਆਪ ਤੁਸੀਂ ਜ਼ਿੰਮੇਵਾਰ ਹੋਵੋਗੇ। ਤੇ ਸਭ ਤੋਂ ਵੱਡੀ ਗੱਲ ਆ, ਦੇਖ ਲਓ, ਇਹੋ ਜਿਹੇ ਚੋਰਾਂ ਤੋਂ ਬਚਾ ਕੇ ਰੱਖੋ। ਆ ਜਿਹੜੇ ਚਿੱਟਾ ਚੁੱਟਾ ਲਾਉਂਦੇ ਨੇ, ਇਹਨਾਂ ਦੇ ਸਿੰਗੀ ਕੁੱਟਣੀ ਚਾਹੀਦੀ ਆ, ਪਹਿਲੀ ਗੱਲ ਇਹ। ਵੀਰੇ, ਜਵਾਕ ਚਲੇ ਜਾਂਦਾ, ਕੱਲਾ ਕੱਲਾ ਮੁੰਡਾ ਸੀਗਾ ਮੇਰਾ, ਕੀ ਕਰ ਲਾਂਗੇ ਆਪਾਂ? ਇੱਕ ਮਿੰਟ ਮੇਰੀ ਗੱਲ ਸੁਣੋ। ਹੁਣ ਇਹ ਇਹਦੇ ਮਤਲਬ ਇਹਨੂੰ ਬਚਾਉਣ ਦੇ ਚਲੋ ਆਪਾਂ ਕਰ ਰਹੇ ਹਾਂ ਹਨਾ ਵੀ ਚਲੋ ਇਹ ਆਹ ਹੋ ਗਿਆ, ਉਹ ਜੇ ਮੇਰਾ ਜਵਾਕ ਚੱਕਿਆ ਜਾਂਦਾ, ਕੌਣ ਜ਼ਿੰਮੇਵਾਰ ਸੀਗਾ? ਗੱਲ ਤਾਂ ਉਹ ਹੈ।
ਇੱਕ ਮਿੰਟ ਇੱਧਰ ਕਰਿਓ ਜੀ ਮਾੜਾ ਜਿਹਾ।
ਕੀ ਹੋਇਆ ਕੀ ਸਾਰਾ ਜੀ?
ਉਰੇ ਵੀਰੇ ਮੈਂ ਆਇਆ ਸੀਗਾ ਕੰਮ ਤੋਂ ਤੇ ਆਉਂਦੇ ਹੋਏ ਦੇਖਿਆ ਉਰੇ ਮਹੱਲੇ 'ਚ ਇਕੱਠ ਹੋਇਆ ਪਿਆ ਸੀ ਸਾਡੇ, ਆਪਣਾ ਉਰੇ ਘਰ ਆ, ਤੇ ਮਹੱਲੇ ਵਾਲਿਆਂ ਨੂੰ ਉਰੇ ਇੱਕ ਚੋਰ ਫੜ ਰੱਖਿਆ ਸੀਗਾ। ਉਹ ਕਹਿੰਦੇ, ਮੈਂ ਕਿਹਾ ਕੀ ਹੋ ਗਿਆ ਭਾਈ? ਤੇ ਉਹ ਕਹਿੰਦੇ ਵੀ ਮੁੰਡਾ ਚੱਕਣ ਵਾਲਾ ਫਿਰਦਾ। ਮੈਂ ਕਿਹਾ ਕਿਹਨੂੰ ਚੱਕ ਲਿਆ? ਕਹਿੰਦੇ ਤੇਰੇ ਮੁੰਡੇ ਨੂੰ ਲੈ ਕੇ ਜਾ ਰਿਹਾ ਸੀਗਾ ਉੱਪਰ, ਇੱਕ ਨਾਲ ਨਾਲ ਹੋਰ ਸੀਗਾ ਅੰਦਰ ਇਹਦੇ। ਤੇ ਉਸ ਤੋਂ ਬਾਅਦ ਜਦ ਅਸੀਂ ਦੇਖਿਆ ਇਹ ਜ਼ਖਮੀ ਹਾਲਤ 'ਚ ਪਿਆ ਸੀਗਾ ਉਰੇ, ਪਤਾ ਨਹੀਂ ਕੰਧ ਕੁੰਧ ਨਹੀਂ ਟੱਪ ਰਿਹਾ ਸੀਗਾ ਗੇਟ ਰਾਹੀਂ, ਤੇ ਗੇਟ ਤੇ ਟੱਪਦੇ ਹੋਏ ਜਿਹੜਾ ਖੁੰ- ਅਹ ਕੁੰਡੇ ਦਾ ਖੁੰਡਾ ਆਇਆ ਸੀ, ਉਹ ਅੰਦਰ ਵੜ ਗਿਆ ਤੇ ਹੱਥ ਉੱਤੇ ਤੇ ਲੱਗਿਆ। ਤੇ ਉਸ ਤੋਂ ਬਾਅਦ ਜਦੋਂ ਫਿਰ ਹੁਣ ਪੁਲਿਸ ਵਾਲਿਆਂ ਨੂੰ ਬੁਲਾਇਆ ਫੋਨ ਤੇ, ਮਹੱਲੇ ਵਾਲੇ ਗਏ ਨੇ ਇਕੱਠੇ ਹੋ ਕੇ, ਤੇ ਹੁਣ ਦੇਖਦੇ ਪੁਲਿਸ ਆਉਂਦੀ ਹੈ। ਤੇ ਬਾਕੀ ਵੀਰੇ ਮੈਂ ਕਹਿਣਾ ਅੱਜ
ਹਾਂਜੀ ਹਾਂਜੀ ਬਿਲਕੁਲ ਖਤਰਾ ਹੈ ਜੀ, ਕੁਝ ਵੀ ਨਹੀਂ ਰੁਕਿਆ, ਕੋਈ ਨਸ਼ਾ ਨਹੀਂ ਰੁਕਿਆ। ਆ ਸਾਰਾ ਕੁਝ ਤੁਹਾਡੇ ਸਾਹਮਣੇ ਅੱਖਾਂ ਦੇ, ਕੋਈ ਆਪਾਂ ਉਹ ਤੋਂ ਲੈ ਕੇ ਨਹੀਂ ਆਇਆ, ਪਿਆ ਨਸ਼ੇੜੀ ਤੁਹਾਡੇ ਸਾਹਮਣੇ।
ਇਹ ਕਿਵੇਂ ਫੜਿਆ, ਕੀ ਕਿਸ ਨੇ ਫੜਿਆ ਜੀ?
ਇਹ ਜਵਾਕ ਇੱਥੋਂ ਚੱਕ ਕੇ ਆਪਣੇ ਸਿਸਟਰ ਨੇ ਇੱਥੇ ਰਹਿੰਦੇ, ਉਹਨਾਂ ਨੇ ਦੇਖਿਆ, ਇਹ ਲੈ ਕੇ ਅੰਦਰ ਵੜਿਆ ਔਰ ਉਹ ਗੇਟ ਟੱਪ ਕੇ ਗੇਟ ਟੱਪਿਆ ਔਰ ਉਹ ਗੇਟ ਟੱਪਦੇ ਟਾਈਮ ਇਹਦੇ ਸੱਟ ਸੁੱਟ ਵੱਜੀ ਹੈ। ਅੰਦਰ ਇਹਨੇ ਕਿਰਚ ਪਈ ਹੈ, ਕਿਰਚ ਮਾਰਨ ਨੂੰ ਪਿਆ ਸਭ ਦੇ। ਹੁਣ ਵੀ ਕਹਿੰਦਾ ਸਭ ਨੂੰ ਮੈਨੂੰ ਹੱਥ ਨਾਲ ਲਾਓ ਮੈਂ ਮਾਰੂੰਗਾ। ਆਹ ਦੇਖ, ਆਹ ਦੇਖ ਮਾਰਦਾ ਪਿਆ, ਆਹ ਦੇਖੋ ਤੁਸੀਂ। ਹਾਲੇ ਕਹਿੰਦੇ ਕੁਛ ਨਹੀਂ, ਇਹ ਸਭ ਜਾਣ ਕੇ ਪਖੰਡ ਕਰਦਾ ਪਿਆ, ਕੁਛ ਨਹੀਂ। ਆ ਨਸ਼ੇੜੀ ਆ, ਗੋਲੀਆਂ ਪਈਆਂ ਨੇ ਇਹਦੀਆਂ।
ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ।
ਹਾਂਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ, ਲੈ ਕੇ ਜਾਣ ਇਹਨੂੰ। ਇਹਦੇ ਆਈਡੀ ਪ੍ਰੂਫ ਪਏ ਨੇ, ਆਧਾਰ ਕਾਰਡ ਪਿਆ, ਉਹ ਬਾਪੂ ਦੇ ਕਾਰਡ ਪਏ ਨੇ, ਘਰੋਂ ਬੇਦਖਲ ਕੀਤਾ ਪਿਆ। ਆਹ ਦੇਖੋ, ਮਾਰੋ ਕੈਮਰੇ ਜੀ, ਇੱਧਰ ਕਰੋ ਇਹਦੇ ਕੰਨੀ।
ਬਹਿ ਜਾ ਉਰੇ, ਬਹਿ ਜਾ, ਬਹਿ ਜਾ।
ਇਹ ਤਾਂ ਮੈਨੂੰ ਲਾ
ਕੀ ਲੱਗਦਾ ਕੀ ਹੈ ਜਿਸ ਤਰ੍ਹਾਂ ਇਹ ਨੌਜਵਾਨ ਅ, ਬੱਚਾ ਚੁੱਕਣ ਲੱਗ ਗਿਆ, ਨਸ਼ਾ ਵੀ ਕੀਤਾ ਲੱਗਦਾ, ਕਿ ਕਿਸ ਤਰ੍ਹਾਂ ਇਹਨੂੰ- ਇਸ ਨੂੰ ਫੜਿਆ?
ਇਹ ਸਿਰਫ ਨਸ਼ੇ ਕਰਕੇ ਹੈ ਜੀ। ਸਾਡੇ ਵਾਰਡ 'ਚ ਆਇਆ ਹੋਇਆ ਸੀ, ਮੈਨੂੰ ਵਾਰਡ ਵਾਸੀਆਂ ਦਾ ਫੋਨ ਆਇਆ ਜੀ, ਐਂ ਕਰਕੇ ਸਾਡੇ ਉਰੋਂ ਬੱਚਾ ਭੱਜ ਕੇ ਚੱਲਿਆ ਜੀ। ਸਾਡੇ ਭੈਣ ਨੇ ਉਹਨਾਂ ਦਾ ਬੱਚਾ ਲੈ ਕੇ ਚੱਲਿਆ ਸੀ, ਕੁਦਰਤੀ ਉਹ ਗੇਟ ਲੌਕ ਸੀਗਾ, ਉਹਦੇ ਵਿੱਚ ਇਹਦੀ ਬਾਂਹ ਫਸ ਗਈ, ਤਾਂ ਕਰਕੇ ਇਹਦੀ ਨਾੜ ਵੱਢੀ ਗਈ। ਉਸ ਤੋਂ ਬਾਅਦ ਇਹ ਉਰੇ ਗਾਲਾਂ ਕੱਢ ਰਿਹਾ ਜੀ ਲੋਕਾਂ ਨੂੰ, ਨਸ਼ਾ ਇਹਦੇ ਕਰਿਆ ਹੋਇਆ। ਤੇ ਆ ਤੁਹਾਡੇ ਸਾਹਮਣੇ ਆ ਜੀ, ਦੇਖ ਲਓ, ਤੁਹਾਡੇ ਸਾਹਮਣੇ ਹੁਣ ਵੀ ਗਾਲਾਂ ਕੱਢ ਰਿਹਾ। ਨਸ਼ੇ ਦੇ ਪੱਤੇ ਦੇ ਜੇਬ ਚੋਂ ਨਿਕਲੇ ਨੇ ਜੀ। ਪੁਲਿਸ ਨੂੰ ਅਸੀਂ ਫੋਨ ਕਰ ਦਿੱਤਾ, ਐਸਐਚਓ ਸਾਹਿਬ ਵੀ ਆ ਰਹੇ ਨੇ ਜੀ, ਸਾਰਿਆਂ ਨਾਲ ਗੱਲ ਹੋ ਗਈ, ਉਹ ਪਹੁੰਚਣ ਵਾਲੇ ਨੇ ਜੀ ਉਰੇ।
ਖਤਰਾ ਸੀ ਬੱਚੇ ਨੂੰ ਜੇਕਰ ਲੈ ਜਾਂਦਾ?
ਬਿਲਕੁਲ ਸੀਗਾ ਜੀ। ਛ- ਬ- ਮੈਨੂੰ ਲੱਗਦਾ ਇਹ ਬੱਚਾ ਬਹੁਤ ਛੋਟਾ ਜੀ, ਉਹ ਤਾਂ ਬੋਲਦਾ ਵੀ ਨਹੀਂ ਅਜੇ। ਇਹ ਨਾਲ ਉਰੇ ਹੋਰ ਉਰੇ ਲੜਕੇ ਜਾ ਰਹੀਆਂ ਸੀ, ਉਹਨਾਂ ਨੂੰ ਛੇੜ ਰਹੇ ਨੇ।
ਅਸੀਂ ਵੀਰ ਜੀ ਅਸੀਂ ਖੋਇਆ ਜਵਾਕ ਇਹਦੇ ਤੋਂ, ਮੈਂ ਖੋਇਆ ਕਿਉਂਕਿ ਹਨੇਰਾ ਜ਼ਿਆਦਾ ਸੀ, ਸਾਨੂੰ ਪਤਾ ਨਹੀਂ ਲੱਗਿਆ। ਉਹ ਜਦ ਅਸੀਂ ਆਹ ਗੇਟ ਮੂਹਰੇ ਪਹੁੰਚਿਆ, ਦੇਖੋ ਇੱਧਰ ਗੇਟ ਤੇ ਨਿਗਾਹ ਮਾਰੋ, ਜਦ ਇਹਦੇ ਬਰਾਬਰ ਆਏ ਅਸੀਂ, ਅੰਦਰੋਂ ਜਵਾਕ ਅੰਦਰੋਂ ਜਵਾਕ ਚੀਕਾਂ ਮਾਰਨ। ਉਹ ਮੈਂ ਇਹਨੂੰ ਮੁੰਡਾ ਦੀ ਨਾਲ ਮੈਂ ਕਿਹਾ ਅੰਦਰ ਵੜਿਆ ਪਿਆ। ਉਹ ਜਦ ਅਹ, ਅੰਦਰ ਇੱਕ ਜਵਾਕ ਨਾ, ਉਹ ਤਾਂ ਦੋ ਜਵਾਕਾਂ ਨੂੰ ਲੈ ਕੇ ਉੱਥੇ ਚੜ ਗਿਆ ਸੀ। ਇਹ ਤਾਂ ਇੱਕ ਛੋਟੇ ਜਵਾਕ ਨੂੰ ਤਿੰਨ ਕੁ ਸਾਲ ਦੇ ਨੂੰ, ਇੱਕ ਹੋਰ ਸੀਗਾ, ਤੇ ਇੱਕ ਜਵਾਕ ਕੁਦਰਤੀ ਸੇਵ ਹੋ ਗਿਆ, ਉਹਨੇ ਅੰਦਰੋਂ ਕੁੰਡਾ ਲਾ ਲਿਆ, ਉਹਨੇ ਭੱਜ ਕੇ ਗੇਟ ਖੋਲਤਾ, ਅਸੀਂ ਅੰਦਰ ਵੜ ਗਏ। ਉਹ ਕਹਿੰਦਾ ਅੰਕਲ ਜੀ ਉੱਪਰ।
ਫਿਲਹਾਲ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਉਹ ਤੋਂ ਬਾਅਦ ਪੜਤਾਲ ਕਰਕੇ ਜੋ ਵੀ ਹੈਗੀ ਹੈ ਬਣਦੀ ਕਾਰਵਾਈ ਕਰਾਂਗੇ।
ਜੀ ਵੀ ਲੋਕਾਂ ਨੇ ਦੋਸ਼ ਲਗਾਇਆ ਵੀ ਨਸ਼ਾ ਕੀਤਾ ਹੋਇਆ ਤੇ ਬੱਚਾ ਚੋਰੀ ਕਰ ਲਿਆ ਸੀ ਇਸਨੇ।
ਦੇਖੋ ਜੀ, ਨਸ਼ਾ ਤਾਂ ਕਹਿੰਦੇ ਨੇ ਕਰਿਆ ਹੈ, ਪਰ ਉਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ ਨਾ।
ਤੁਸੀਂ ਫਿਲਹਾਲ ਉਹਨੂੰ ਹਸਪੀਟਲ ਲੈ ਕੇ ਚਲੋ ਪਹਿਲਾਂ,
ਹਸਪੀਟਲ ਪਹਿਲਾਂ ਉਹਦਾ ਇਨਸਾਨੀ ਫਰਜ਼ ਹੈ, ਉਹਦਾ ਟਰੀਟਮੈਂਟ ਕਰਾਉਣਾ ਹੈ ਵੀ ਕੀ ਹੈ, ਉਹ ਤੋਂ ਬਾਅਦ ਪਤਾ ਲੱਗ।
ਜਾਂਚ ਕਰ ਕਰੋਗੇ ਇਸ ਦੀ?
ਬਿਲਕੁਲ, ਜਾਂਚ ਕਰਕੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ। ਠੀਕ ਹੈ।